ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
bathinda 'ਚ ਅੱਜ ਸਵੇਰੇ ਸਵੇਰੇ ਬਵਾਲ ਮਚ ਗਿਆ। school van ਚਾਲਕਾਂ ਤੇ ਚੱਲਿਆ ਪੁਲਿਸ ਦਾ ਡੰਡਾ। ਪੁਲਿਸ ਨੇ ਵੈਨ ਚਾਲਕ ਦੌੜਾ ਦੌੜਾ ਕੇ ਕੁੱਟੇ। ਦਰਅਸਲ ਸਵੇਰ ਵੇਲੇ dto ਵੱਲੋਂ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਸਕੂਲ ਵੈਨਾਂ ਦੇ chalan ਕੱਟੇ ਜਾ ਰਹੇ ਸਨ, ਜਿਸ ਨੂੰ ਲੈ ਕੇ ਚਾਲਕਾਂ ਨੇ dto ਦਾ ਘਿਰਾਓ ਕਰ ਦਿੱਤਾ। school van ਡਰਾਈਵਰਾਂ ਦੇ ਘੇਰੇ ਤੋਂ dto ਨੂੰ ਬਚਾਉਣ ਲਈ ਪੁਲਿਸ ਨੇ lathicharge ਕਰ ਦਿੱਤਾ।
ਕਾਗਜ਼ ਪੱਤਰ ਪੂਰੇ ਨਹੀਂ ਸੀਗੇ, ਜੋ ਵੀ ਹਾਈ ਕੋਰਟ ਨੇ ਨੋਰਮਸ ਸੈੱਟ ਕੀਤੇ ਨੇ ਉਹ ਪੂਰੇ ਨਹੀਂ ਕਰਦੀਆਂ ਹੈਗੀਆਂ, ਤੇ ਉਹ ਇਨ ਬਿਟਵੀਨ ਇਹਨਾਂ ਨੇ ਆਪਣੇ ਯੂਨੀਅਨ ਦੇ ਪ੍ਰਧਾਨ ਵਗੈਰਾ ਬੁਲਾ ਲਏ ਤੇ ਉਹ ਕਹਿੰਦੇ ਵੀ ਅਸੀਂ ਤਾਂ ਨਹੀਂ chalan ਕਰਨ ਦਿੰਦੇ। ਮੈਂ ਕਿਹਾ ਵੀ ਮੇਰੀ ਡਿਊਟੀ ਤੁਸੀਂ ਵਿਘਨ ਪਾ ਰਹੇ ਹੋ ਤੇ ਤੁਸੀਂ ਇਦਾਂ ਨਹੀਂ ਕਰ ਸਕਦੇ। ਜੇ ਕੋਈ ਤੁਹਾਨੂੰ ਗੱਲ ਲੱਗਦੀ ਹੈ ਵੀ ਤੁਹਾਡੇ ਨਾਲ ਧੱਕਾ ਹੋ ਰਿਹਾ ਤੇ ਉਹ ਚੀਜ਼ ਤੁਸੀਂ ਹਾਈਲਾਈਟ ਕਰੋ। ਤੁਸੀਂ ਆਪਣਾ ਗੱਡੀ ਵਾਲੇ ਨੂੰ ਪੁੱਛ ਲਓ ਵੀ ਉਹਦੇ ਕੋਲ ਕੋਈ ਕਾਗਜ਼ ਪੱਤਰ, ਕੋਈ ਡਰਾਈਵਿੰਗ ਲਾਇਸੈਂਸ, ਕੋਈ ਚੀਜ਼ ਪੂਰੀ ਹੋਵੇ। ਉਹ ਕਹਿੰਦੇ ਵੀ ਅਸੀਂ ਨਹੀਂ ਹੋਣ ਦਿੰਦੇ, ਤੁਸੀਂ ਸਾਨੂੰ ਸਮਾਂ ਦਿਓ। ਮੈਂ ਵੀ ਸਮਾਂ ਤਾਂ ਨਹੀਂ ਹੈਗਾ ਵਾਲੀ ਗੱਲ, ਸਮਾਂ ਤਾਂ ਤੁਹਾਨੂੰ ਅੱਠ ਮਹੀਨੇ ਹੋ ਗਏ ਮੈਨੂੰ ਇੱਥੇ ਆਏ ਨੂੰ, ਵਾਰ-ਵਾਰ ਕਹਿੰਦੇ ਨੂੰ ਵੀ ਤੁਸੀਂ ਇਹਨਾਂ ਨੂੰ ਠੀਕ ਕਰੋ, ਇਹਨਾਂ ਨੂੰ ਠੀਕ ਕਰੋ ਵੀ, ਪਰ ਤੁਸੀਂ ਨਹੀਂ ਆ ਰਹੇ ਤੇ ਸਮਾਂ ਕੋਈ ਨਹੀਂ ਵੀ ਇਹ ਗੱਡੀ ਥਾਣੇ ਜਾਏਗੀ। ਉਹ ਕਹਿੰਦੇ ਵੀ ਥਾਣੇ ਅਸੀਂ ਨਹੀਂ ਜਾਣਾ।
ਪੁਲਿਸ ਦੇ lathicharge ਤੋਂ ਬਾਅਦ school van ਚਾਲਕ ਬੇਹੱਦ ਨਾਰਾਜ਼ ਵਿਖੇ ਤੇ ਸਰਕਾਰ ਖਿਲਾਫ ਡਟ ਕੇ ਨਾਅਰੇਬਾਜ਼ੀ ਕੀਤੀ।
ਰੌਲਾ ਇਹੀ ਹੈ, ਜਿਹੜਾ ਟਰਾਂਸਪੋਰਟ ਵਿਭਾਗ ਵੱਲੋਂ ਹੈ, ਸਕੂਲ ਵੈਨਾਂ ਦੇ ਖਿਲਾਫ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ ਜਾਂਦੀ ਹੈ। ਜੋ ਵੀ ਹੁਕਮ ਹੁੰਦੇ ਆ ਇਹ ਹਾਈ ਕੋਰਟ ਦੇ, ਉਹ ਸਿਰਫ ਇਹ school van ਤੇ ਲਾਗੂ ਕਰਦੇ ਆ। ਤਕਰੀਬਨ ਹਫਤਾ ਹੋ ਗਿਆ ਡੇਲੀ ਸਕੂਲ ਵੈਨਾਂ ਨੂੰ ਘੇਰਦਿਆਂ ਨੂੰ, ਪਰ ਅੱਜ ਤਾਂ ਹੱਦ ਹੀ ਹੋ ਗਈ ਜਦੋਂ ਇਹਨਾਂ ਨੇ ਬਿਲਕੁਲ ਸਕੂਲ ਦੇ ਮੂਹਰੇ ਆ ਕੇ ਨਾਕਾ ਲਾ ਲਿਆ। ਬੱਚਿਆਂ ਨੂੰ ਪਿੱਛੇ ਵੀ ਰਸਤੇ 'ਚ ਵੀ ਇਹਨਾਂ ਨੇ ਗੱਡੀਆਂ ਰੋਕੀਆਂ, ਬੱਚਿਆਂ ਨੂੰ ਗੱਡੀਆਂ ਦੇ ਵਿੱਚੋਂ ਤਾਰ ਤਾਰ ਕੇ ਇੱਥੋਂ ਰੋਡ ਤੋਂ ਇਹ ਅੰਦਰ ਲੈ ਕੇ ਗਏ। ਗੇਟ ਦੇ ਉੱਤੇ ਗੱਡੀਆਂ ਰੋਕੀਆਂ ਗਈਆਂ, ਇੱਥੇ ਧੱਕੇਸ਼ਾਹੀ ਕੀਤੀ ਗਈ ਇਹਨਾਂ ਵੱਲੋਂ। ਕਹਿੰਦੇ ਵੀ ਗੱਡੀਆਂ ਅਸੀਂ ਬੌਂਡ ਕਰਾਂਗੇ। ਅਸੀਂ ਇਹਨਾਂ ਤੋਂ ਸਮਾਂ ਮੰਗਿਆ ਸੀ ਵੀ ਸਾਨੂੰ ਸਮਾਂ ਦਿਓ। ਇਹ ਕਹਿੰਦੇ ਤੁਸੀਂ ਪਹਿਲਾਂ ਵੀ ਮੰਗਿਆ ਸੀ ਕਿ ਵੀ ਅਸੀਂ ਸੁਧਾਰ ਵੀ ਕੀਤਾ। ਸਭ ਨੂੰ ਪਤਾ ਬਠਿੰਡੇ ਦੇ ਵਿੱਚ ਵੀ ਕਿੰਨਾ ਸੁਧਾਰ ਹੋਇਆ, ਹੋ ਵੀ ਰਿਹਾ, ਵੀ ਜਿਹੜੀਆਂ ਮਾੜੀਆਂ ਗੱਡੀਆਂ ਅਸੀਂ ਉਹਨਾਂ ਦੇ ਖਿਲਾਫ ਹੈ, ਬੰਦ ਹੋਣੀਆਂ ਚਾਹੀਦੀਆਂ, ਪਰ ਜੇ ਇਹ ਧੱਕੇਸ਼ਾਹੀ ਨਾਲ ਚਾਹਣ ਉਸ ਤਰ੍ਹਾਂ ਨਹੀਂ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.